ਗਿੱਦੜਬਾਹਾ ਤੇ ਗਿੱਦੜਬਾਹਾ ਵੱਲੋਂ ਬਾਈਕਾਟ ਕੀਤਾ ਜਾਊਗਾ। ਇਹ ਹੁਣ ਤੁਸੀਂ ਦੇਖ ਲਓ ਕਿ ਤੁਸੀਂ ਇਕੱਲੇ ਸਾਰ ਸਕਦੇ ਹੋ ਕਿ ਤੁਹਾਨੂੰ ਵਪਾਰ ਮੰਡਲ ਦੀ, ਗਿੱਦੜਬਾਹਾ ਸ਼ਹਿਰ ਦੀ ਲੋੜ ਹੈ। ਜੇ ਤੁਹਾਨੂੰ ਲੋੜ ਹੈ ਤਾਂ ਇਹ ਦੁਕਾਨਾਂ ਆਪਣੀਆਂ ਬੰਦ ਕਰਕੇ ਧਰਨੇ ਵਿੱਚ ਸ਼ਾਮਲ ਹੋ। ਆਪਦੇ ਨਿੱਜੀ ਫਾਇਦੇ ਛੱਡ ਕੇ ਧਰਨੇ ਦੇ ਵਿੱਚ ਪਹੁੰਚੋ। ਅੱਜ ਇਹ ਜ਼ਿਆਦਤੀ ਇੱਥੇ ਹੋਈ ਹੈ, ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ। ਇਸ ਕਰਕੇ ਮੰਡੀ ਦਾ ਸਾਥ ਦਿਓ ਤੇ ਭਾਰੂ ਵਾਲੇ ਦਰਵਾਜ਼ੇ ਕੋਲ ਧਰਨੇ ਦੇ ਵਿੱਚ ਪਹੁੰਚੋ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਮੇਰੀ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ, ਹਜੇ ਵੀ ਕੋਈ ਦੁਕਾਨਦਾਰ ਵੀਰ ਆਪਦੀਆਂ ਦੁਕਾਨਾਂ ਖੋਲ ਕੇ ਬੈਠੇ ਹੈ।
ਉਹ ਦੋਸਤੋ, ਇੰਨੀ ਸ਼ਰਮ ਨਾ ਲਓ। ਇਸ ਵੇਲੇ ਵਪਾਰੀ ਏਕਾ ਇੱਕੋ ਚੱਲ ਰਿਹਾ। ਦੁਕਾਨਦਾਰ ਵੀਰ, ਆਪਣੀਆਂ ਦੁਕਾਨਾਂ ਬੰਦ ਕਰੋ, ਆਪਣਾ ਪ੍ਰੋਟੈਸਟ ਕਰੋ। ਭਾਰੂ ਵਾਲੇ ਦਰਵਾਜ਼ੇ ਕੋਲ ਧਰਨਾ ਸਾਰੇ ਵਪਾਰੀਆਂ ਦਾ। ਮੈਂ ਇੱਕ ਨਾ- ਦੋ ਦੋ ਨਾਰੇ ਲਾਉਂਗਾ, ਵਪਾਰੀ ਏਕਾ ਜਿੰਦਾਬਾਦ, ਵਪਾਰੀ ਏਕਾ, ਵਪਾਰੀ ਏਕਾ, ਵਪਾਰੀ ਏਕਾ। ਮੈਂ ਕਹੂੰਗਾ ਪੁਲਿਸ ਪ੍ਰਸ਼ਾਸਨ, ਤੁਸੀਂ ਕਹਿਣਾ ਮੁਰਦਾਬਾਦ। ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ। ਮੇਰੇ ਦੋਸਤੋ, ਆ ਜਿਹੜੀਆਂ ਦੁਕਾਨਾਂ ਖੁੱਲੀਆਂ, ਉਹ ਤੁਸੀਂ ਸਾਰੀਆਂ ਦੁਕਾਨਾਂ ਬੰਦ ਕਰਕੇ ਰੋਸ ਪ੍ਰਗਟ ਕਰੋ।